ਭਾਜੀ,
ਅੱਜ ਅਸੀਂ ਚੋਣ ਪ੍ਰਚਾਰ ਦੇ ਤਹਿਤ ਨੁੱਕੜ ਮੀਟਿੰਗਾਂ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਗਲੀਆਂ ਦੇ ਵਿੱਚ। ਅਸੀਂ ਪੂਰਬੀ ਹਲਕੇ ਦੇ ਵਿੱਚ ਇਹ ਮੀਟਿੰਗ ਕੀਤੀ ਹੈ, ਬਹੁਤ ਸਾਰਾ ਵਧੀਆ ਉਤਸ਼ਾਹ। ਅੱਜ ਅਸੀਂ ਜੀਵਨ ਜੋਤ ਕੌਰ ਸਾਡੇ ਜਿਹੜੇ ਐਮਐਲਏ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਹਲਕੇ ਦੇ ਵਿੱਚ ਮੀਟਿੰਗ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਸਾਡੀ ਤੁਹਾਨੂੰ ਪਤਾ ਲੱਗੂਗਾ ਚਾਰ ਜੂਨ ਨੂੰ ਆਪਾਂ ਕਿੰਨੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਜ਼ਿਆਦਾ ਪਿਆਰ ਕਰ।
ਸਰ ਇੱਕ ਸਰ, ਇੱਕ ਸੈਲਫੀ, ਸਰ ਇੱਕ ਸੈਲਫੀ।
ਸਾਹਿਬ, ਇੱਕ ਪਿੱਟੇ ਪਿੰਡ ਜਿਹੜਾ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਉੱਥੇ ਇੱਟਾਂ ਰੋੜੇ ਚਲਾਏ ਗਏ ਕਿਸਾਨਾਂ ਦੇ।
ਉਹ ਗਲਤ ਆ, ਬਹੁਤ ਗਲਤ, ਬਿਲਕੁਲ ਗਲਤ ਕੀਤਾ ਉਹਨੇ। ਹਾਂ।
ਸਾਹਿਬ ਜੀ, ਮੈਂ ਜਗਜੀਤ ਸਿੰਘ ਚੌਹਾਨ, ਵਾਰਡ ਨੰਬਰ ਪੁਰਾਣਾ ਸਤਾਈ ਦਾ ਬੂਥ ਇੰਚਾਰਜ ਰਿਹਾ ਚਾਲੀ ਸਾਲ ਤੋਂ ਕੰਟੀਨਿਊ। ਅਸੀਂ ਖਾਨਦਾਨੀ ਮਤਲਬ ਕਾਂਗਰਸੀ ਸੀਗੇ ਤੇ ਅੱਜ ਸਾਨੂੰ ਥੋੜ੍ਹਾ ਮਜਬੂਰ ਹੋ ਕੇ ਇੱਥੇ ਆਮ ਪਾਰਟੀ 'ਚ ਸ਼ਾਮਲ ਹੋਣਾ ਪੈ ਰਿਹਾ ਵਾ। ਉਹਦਾ ਕਾਰਨ ਇਹ ਆ ਵੀ ਅਸੀਂ ਸਾਡੇ ਸਾਡੇ ਸਿੱਧੂ ਸਾਹਿਬ ਈਸਟ ਵਿੱਚੋਂ ਚਲੇ ਗਏ ਨੇ ਤੇ ਜਿਹੜੇ ਕੁਝ ਲੋਕ ਐਸੇ ਸੀ ਕਿ ਜਿਹੜੇ ਮੰਤਰੀ ਹੁੰਦੇ ਨੇ, ਉਹ ਕਹਿੰਦੇ ਜੀ ਅਸੀਂ ਟਕਸਾਲੀ ਹਾਂ, ਇਹ ਪਾਰਟੀ ਸਾਡੀ ਮਾਂ ਵਾ। ਅੱਜ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਜਿਹੜੇ ਪਾਰਟੀ ਦਲ ਬਦਲ ਕੇ ਮਿੰਟ 'ਚ ਸਲਿੱਪ ਕਰ ਜਾਂਦੇ ਨੇ, ਉਹਨਾਂ ਦੀ ਮਾਂ ਕਿੱਥੇ ਅੱਜ? ਤੇ ਕਹਿੰਦਾ ਮਤਲਬ ਵੀ ਸਾਡੇ ਵਰਕਰਾਂ ਦਾ ਕੀ ਕਸੂਰ ਆ ਵੀ ਤੁਸੀਂ ਸਾਨੂੰ ਇੱਕ ਉਹ ਛ- ਛੱਡ ਕੇ ਚੱਲ ਜਾਂਦੇ ਜੇ? ਕਦੀ ਕੋਈ ਵਰਕਰਾਂ ਬਾਰੇ ਕਿ ਇਹਨਾਂ ਨੇ ਸੋਚਿਆ ਵਾ ਕਦੀ ਵੀ ਕਦੀ ਉਹ ਵਰਕਰ ਦਾ ਕੀ ਬਣੇਗਾ, ਜਿਹਨੇ ਰਾਤ ਦਿਨ ਦੁਕਾਨਾਂ ਬੰਦ ਕਰਕੇ ਝੰਡੇ ਫੜ ਕੇ ਤੁਹਾਡੀ ਜੈ ਜੈਕਾਰ ਕੀਤੀ? ਅੱਜ ਤੁਸੀਂ ਉਹਨਾਂ ਨੂੰ ਧੋਖਾ ਦੇ ਕੇ ਆਪ ਦੂਜੀ ਪਾਰਟੀ ਚਲੇ ਜਾਂਦੇ ਹੋ ਜਾਂ ਘਰਾਂ 'ਚ ਬਹਿ ਜਾਂਦੇ ਜੇ।
ਆਮ ਆਦਮੀ ਨੂੰ ਕਿਸ ਵੇਖ ਕੇ ਤੁਸੀਂ ਇੱਧਰ?
ਅਸੀਂ ਆਮ ਪਾਰਟੀ ਨੂੰ ਇਹ ਦੇਖਿਆ ਜੀ, ਇੱਕ ਤਾਂ ਸਭ ਤੋਂ ਪਹਿਲੇ ਸਾਡਾ ਇਹ ਹੈ ਕਿ ਸਾਡਾ ਜਿਹੜਾ ਏਰੀਏ ਦਾ ਮੁੰਡਾ ਪਵਨ ਜੀ ਹੈ, ਠਾਕੁਰ ਜੀ, ਉਹ ਬਹੁਤ ਵਧੀਆ ਸ਼ਰੀਫ ਆਦਮੀ ਨੇ ਕਿ ਉਹਨਾਂ ਨੂੰ ਸਾਨੂੰ ਇਹ ਮਨ 'ਚ ਆਇਆ ਵੀ ਬਾਕੀਆਂ ਨੇ ਤਾਂ ਚਲੋ ਜੋ ਕਰ ਲਿਆ, ਪਰ ਆਮ ਪਾਰਟੀ ਦਾ ਅਸੀਂ ਫੜਿਆ। ਅਸੀਂ ਇੱਕ ਆਪਣੀ ਮੇਰੀ ਸੁਸਾਇਟੀ ਜਿਹੜੀ ਕਾਂਗਰਸ ਦੀ ਟਕਸਾਲੀ ਸੀਗੀ, ਉਹਦੇ 'ਚ ਅਸੀਂ ਪੰਜਾਹ ਕੁ ਮੈਂਬਰ ਸੀਗੇ ਜਿਹੜੇ ਕਿ ਅਸੀਂ ਹਰ ਇਲੈਕਸ਼ਨ ਦੇ 'ਚ ਇੱਕ ਯੂਨਿਟੀ ਟਾਈਪ ਦੇ ਕੰਮ ਕਰਦੇ ਸੀਗੇ। ਉਹ ਇੱਕ ਗਰੁੱਪ ਵਿੱਚੋਂ ਸਾਡਾ ਸਲਿੱਪ ਕਰ ਗਿਆ। ਮੇਰੇ ਵੱਡੇ ਭਾਈ ਸਾਹਿਬ ਨੇ ਅਸ਼ੋਕ ਕੁਮਾਰ ਸਹਿਗਲ, ਅਸੀਂ ਮੀਟਿੰਗ ਕੀਤੀ ਪਹਿਲੇ ਵੀ ਕੀ ਕਰਨਾ ਵਾ, ਸਾਨੂੰ ਪੁੱਛਣ ਵਾਲਾ ਤਾਂ ਕੋਈ ਵੀ ਨਹੀਂ ਹੈਗਾ ਇਸ ਵੇਲੇ, ਨਾ ਸਾਡੇ ਸਿੱਧੂ ਸਾਹਿਬ, ਨਾ ਕੋਈ ਹੋਰ ਪਾਰਟੀ ਵਾਲੇ, ਨਾ ਸਾਡੇ ਵੱਲ ਕਿਸੇ ਨੇ ਆਉਣਾ ਵੀ ਨਹੀਂ ਗਾ, ਕਿਉਂਕਿ ਅਸੀਂ ਕਾਂਗਰਸੀ ਟਕਸਾਲੀ ਸੀਗੇ। ਉਹ ਸਾਡੇ ਇੱਕ ਮੇਰੇ ਭਾਈ ਸਾਹਿਬ ਅਸ਼ੋਕ ਕੁਮਾਰੀ ਸਹਿਗਲ, ਉਹ ਕਹਿੰਦੇ ਜੀ ਮੈਂ ਜੋਸ਼ੀ ਸਾਹਿਬ ਦਾ ਬਹੁਤ ਖਾਸ ਬੰਦਾ ਸੀਗਾ ਤੇ ਮੈਂ ਜੋਸ਼ੀ ਸਾਹਿਬ ਵੱਲ ਜਾਣਾ। ਅਸੀਂ ਕਿਹਾ ਠੀਕ ਹੈ ਭਾਈ ਸਾਹਿਬ, ਤੁਸੀਂ ਇਸ ਤਰ੍ਹਾਂ ਕਰੋ, ਸਾਡੇ ਪਿਆਰ 'ਚ ਕੋਈ ਵਿਘਨ ਪੈਣ ਦੀ ਨਹੀਂ ਹੋਣਾ ਚਾਹੀਦਾ ਤੇ ਇਸ ਕਰਕੇ ਤੁਸੀਂ ਉੱਧਰ ਜਾਣਾ, ਤੁਸੀਂ ਉੱਧਰ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਰਿਸ਼ਤੇਦਾਰੀ ਤੁਹਾਡੇ ਪੇ ਪ੍ਰੇਮ ਪਿਆਰ ਆ, ਉਸੇ ਤਰ੍ਹਾਂ ਚੱਲਣੇ ਚਾਹੀਦੇ ਆ। ਉਹ ਆਪਣਾ ਇੱਕ ਗਰੁੱਪ ਦੇ ਵਿੱਚੋਂ ਕੋਈ ਥੋੜ੍ਹੇ ਮੈਂਬਰ ਲੈ ਕੇ ਉਹ ਆਪਣਾ ਸੈਪਰੇਟ ਚਲੇ ਗਏ। ਨੰਬਰ ਦੋ, ਦੂਸਰਾ ਗਰੁੱਪ ਸੀ ਮੇਰਾ, ਮੇਰੇ 'ਚ ਸੀ, ਮੇਰੇ ਕੋਲ ਸਾਰੇ ਬੂਥ ਇੰਚਾਰਜ ਸੀ ਮੁੰਡੇ ਸਾਰੇ ਜਿੰਨੇ ਵੀ ਹੈਗੇ ਸੀ, ਜਿਹੜੇ ਕਿ ਪੰਜੀ ਤੀਹ ਮੈਂਬਰਾਂ ਦੀ ਟੀਮ ਸੀ ਮੇਰੇ ਨਾਲ। ਅਸੀਂ ਉਹਨਾਂ ਨੂੰ ਪੁੱਛਿਆ ਵੀ ਪੁੱਤਰ ਤੁਸੀਂ ਕੀ ਕਰਨਾ ਜੇ ਹੁਣ? ਉਹ ਕਹਿੰਦੇ ਅੰਕਲ ਜੀ ਜਿਸ ਤਰ੍ਹਾਂ ਤੁਸੀਂ ਕਹੋ। ਮੈਂ ਕਿਹਾ ਵੀ ਸਾਡੇ ਕੋਲ ਇਸ ਵੇਲੇ ਇੱਕ ਐਮ ਐਲ ਏ ਪ੍ਰੈਜ਼ੈਂਟ ਤਿੰਨ ਸਾਲ ਵਾਸਤੇ ਹੈਗੇ ਨੇ, ਅਸੀਂ ਉਹਨਾਂ ਨੂੰ ਬਾਹਾਂ ਫੜ ਕੇ ਤਿੰਨ ਸਾਲ ਕੰਮ 'ਤੇ ਲੈ ਸਕਦੇ ਹਾਂ, ਕਿਉਂਕਿ ਗੌਰਮੈਂਟ ਨੇ ਹਰ ਜਗ੍ਹਾ ਕਰ ਦਿੱਤਾ ਵਾ ਕਿ ਕੋਈ ਵੀ ਫਾਰਮ ਭਰਨਾ ਜੀ ਐਮ ਐਲ ਏ ਸਾਈਨ ਕਰਾਓ, ਕੌਂਸਲਰ ਸਾਈਨ ਕਰਾਓ। ਔਰ ਸਾਨੂੰ ਇਹ ਸੋਚਿਆ ਗਿਆ, ਪਹਿਲੇ ਮੀਟਿੰਗ ਕੀਤੀ ਸੀ ਆਪਣੇ ਵਰਕਰਾਂ ਦੀ ਵੀ ਇਹ ਹੁਣ ਕੀ ਕਰੀਏ। ਉਹ ਸਾਰਿਆਂ ਨੇ ਇਹੋ ਕਿਹਾ ਜੀ ਪਵਨ ਧਵਨ ਜਿਹੜੇ ਠਾਕੁਰ ਸਾਹਿਬ ਨੇ ਉਹਨਾਂ ਨੂੰ ਫੜ ਲਓ ਅਤੇ ਉਹਨਾਂ ਦੀ ਬਾਂਹ ਫੜ ਲਓ।
ਕਿਉਂਕਿ ਸਾਨੂੰ ਤਿੰਨ ਸਾਲ ਵਾਸਤੇ ਇੱਕ ਐਮਐਲਏ ਤੇ ਪ੍ਰੈਜ਼ੀਡੈਂਟ ਮਿਲਿਆ ਨਾ, ਕੋਈ ਐਮਪੀ ਨੇ ਥੋੜ੍ਹਾ ਮੋਹਰ ਲਾਉਣ ਜਾਣਾ ਵਾ, ਐਮਪੀ ਨੇ ਥੋੜ੍ਹਾ ਕਿ ਸਾਡੇ ਨਾਲ ਦੁੱਖ ਸੁੱਖ ਤੇ ਇਕੱਠੇ ਹੋਣਾ ਵਾ। ਇਸ ਕਰਕੇ ਪਵਨ ਜੀ ਠਾਕੁਰ ਜਿਹੜੇ ਨੇ, ਅਸੀਂ ਆਪਣੀ ਮੈਡਮ ਜੀਵਨ ਜੋਤ ਜੀ ਨੂੰ ਇਹ ਚੈਲੰਜ ਕਰਨਾ ਚਾਹੁੰਦੇ ਹਾਂ ਔਰ ਕਹਿਣਾ ਵੀ ਚਾਹੁੰਦੇ ਹਾਂ ਕਿ ਮੈਡਮ ਜੀ, ਅਗਰ ਪਵਨ ਠਾਕੁਰ ਨੂੰ ਤੁਸੀਂ ਇਲੈਕਸ਼ਨਾਂ ਦੇ ਵਿੱਚ ਕੌਂਸਲ ਸੀਟ ਨਹੀਂ ਦਿਓਗੇ ਤੇ ਅਸੀਂ ਫਿਰ ਵੀ ਬਾਗੀ ਹੋ ਜਾਵਾਂਗੇ ਜੀ। ਪਵਨ ਠਾਕੁਰ ਜਿੰਦਾਬਾਦ।
ਅੱਗੇ ਅਗਵਾਈ ਵਿੱਚ ਕੀ ਕਹਿਣਾ ਚਾਹੁੰਦੇ?
ਅ, ਦੇਖੋ ਅ, ਸਾਡਾ ਅ, ਲੋਕ ਸਭਾ ਇਲੈਕਸ਼ਨਸ ਬਿਲਕੁਲ ਸਿਰ ਤੇ ਹੈ, ਸੋ ਉਸੇ ਦੇ ਤਹਿਤ ਸਾਡੀਆਂ ਮੀਟਿੰਗਸ ਚੱਲ ਰਹੀਆਂ ਨੇ। ਅੱਜ ਸਾਡੇ ਕੈਂਡੀਡੇਟ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅੱਜ ਸਾਰਾ ਦਿਨ ਪੂਰਬੀ ਹਲਕੇ ਦੇ ਵਿੱਚ ਰਹੇ ਨੇ। ਪਿੱਛੇ ਚਾਰ ਮੀਟਿੰਗਸ ਅਟੈਂਡ ਕਰਕੇ ਆਏ ਆ, ਅੱਗੇ ਪੰਜ ਛੇ ਮੀਟਿੰਗਸ ਹੋਰ ਨੇ। ਸੋ ਜਿਹੜੀ ਚੀਜ਼ ਮੈਂਸ਼ਨ ਕਰਨ ਵਾਲੀ ਆ, ਉਹ ਇਹ ਹੈ ਕਿ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਏਗਾ ਕਿ ਕੋਈ ਕੈਂਡੀਡੇਟ ਆਪਣਾ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਿਹਾ ਔਰ ਇਹ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਮੈਂ ਕੰਮ ਕੀਤਾ ਤੇ ਮੇਰਾ ਸਾਥ ਦਿਓ, ਨਹੀਂ ਤੇ ਤੁਸੀਂ ਆਪ ਦੀ ਮਰਜ਼ੀ ਕਰਨ ਦੇ ਹੱਕਦਾਰ ਹੋ। ਪਰ ਲੋਕ ਉੱਥੇ ਆਪ ਮੁਹਾਰੇ ਹੀ ਇਹ ਕਹਿ ਰਹੇ ਹੈ ਕਿ ਜਿਹੜਾ ਮਾਨ ਸਾਹਿਬ ਨੇ ਇਸ ਨਾਅਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ, ਔਰ ਨਾਲ ਸਾਨੂੰ ਇਹ ਵੀ ਆਸ਼ਵਾਸਨ ਦੇ ਰਹੇ ਨੇ ਕਿ ਹਲਕੇ ਪੂਰਬੀ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੀ ਮੈਕਸਿਮਮ ਲੀਡ ਹੈਗੀ, ਉਹ ਸਾਡਾ ਹਲਕਾ ਪੂਰਬੀ ਰਹੇਗਾ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ, ਕਿਉਂਕਿ ਲੋਕ ਇਹ ਮੰਨ ਰਹੇ ਹੈ ਕਿ ਪਿਛਲੇ ਸੱਤਰ ਸੱਤਰ ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਹੈ, ਉਹ ਕੰਮ ਹੋਏ ਹੈ। ਬਹੁਤ ਖੁਸ਼ ਨੇ, ਧੰਨਵਾਦ ਕਰ ਰਹੇ ਨੇ। ਔਰ ਅਸੀਂ ਵੀ ਇਹ ਕਹਿ ਰਹੇ ਹਾਂ ਕਿ ਅਜੇ ਦੋ ਸਾਲ ਹੋਏ ਹੈ, ਅਸੀਂ ਆਪ ਮੰਨ ਰਹੇ ਹਾਂ ਕਿ ਇਹ ਨਹੀਂ ਕਿ ਸਾਰੇ ਹੀ ਕੰਮ ਹੋ ਗਏ ਹੈ, ਅਜੇ ਬਹੁਤ ਸਾਰੇ ਕੰਮ ਬਾਕੀ ਨੇ। ਪਰ ਦੱਸ ਅਸੀਂ ਇਹ ਰਹੇ ਹਾਂ ਕਿ ਜਿਹੜੀਆਂ ਗੈਰੰਟੀਜ਼ ਦਿੱਤੀਆਂ, ਉਹ ਤੇ ਪੂਰੀਆਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਇਹੋ ਜਿਹੇ ਕੰਮ ਜਿਨ੍ਹਾਂ ਦਾ ਕਿਤੇ ਮੈਂਸ਼ਨ ਨਹੀਂ ਕੀਤਾ ਗਿਆ ਸੀ, ਉਹ ਵੀ ਹੋ ਚੁੱਕੇ ਨੇ।
Subscribe to One India channel and never miss an update.